ਆ ਜਾ, ਆ ਜਾ, ਆ ਜਾ ਬੁੱਗੇ, ਆ ਜਾ, ਆ ਜਾ, ਚੱਲਾਂਗੇ।
ਮੈਂ ਅੱਗੇ ਅੱਗੇ ਟੱਪੀ ਜਾਂਦਾ।
ਆ ਜਾ ਬੁੱਗੇ, ਆ ਜਾ, ਆ ਜਾ, ਆ ਜਾ, ਤੈਨੂੰ ਸ਼ਹਿਰ ਘੁਮਾ ਕੇ ਲਿਆਵਾਂ। ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੀ ਕਰਤਾ ਸੋਨੇ?
ਕਰਨਾ ਕੀ ਸੀ? ਮੇਰਾ ਸਾਲਾ ਮਰਨ ਲੱਗਿਆ, ਉਹ ਉੱਤੇ ਡਿੱਗਦਾ।
ਗੱਲ ਨਹੀਂ ਹੈਗੀ।
ਤੂੰ ਸਾਲ ਤੈਨੂੰ ਵੀ। ਪਾ ਲੈ, ਪਾ ਲੈ ਸਮਾਰ ਕੇ। ਪਤੰਦਰੋਂ, ਮਾੜਾ ਮੋਟਾ ਢੰਗ ਨਾਲ ਕਰ ਲਿਆ ਕਰੋ ਇਸ ਨੂੰ।
ਕਰੀ ਨਹੀਂ ਕੰਮ ਤਾਂ ਸਾਨੂੰ ਛੱਡ ਦਿਓ।
ਉਹ ਕੰਮ ਕਿਹੜਾ ਇਹ ਤਾਂ ਪਤੰਦਰ, ਕੱਲਾ ਹਾਸੀ ਹਾਸੀ ਤੇ ਜ਼ੋਰ ਹੈ। ਜਾਂ ਤਾਂ ਪੜ੍ਹ ਹੀ ਲੈਂਦਾ ਜਾਂ ਕੰਮ ਕਰ ਲੈਂਦਾ। ਕਿਹੜਾ ਇਹ ਪੰਡਾਂ ਬਣਾਉਣ ਵਾਲਾ ਹੈ?
ਕੰਮ ਕਰਨ ਵਾਲਾ।
ਹੋਰ ਕੋਈ ਬੰਦਾ ਨਹੀਂ ਚੱਜ ਦਾ ਮਿਲਿਆ ਤੈਨੂੰ?
ਆੜੀ ਦਾ ਜ਼ੋਰ ਆ ਜੀ ਹੋਣਾ ਹੈ ਤੂੰ।
ਉਹ ਜ਼ੋਰ ਤਾਂ ਹੈਗਾ ਕੇਵਲਾ, ਬੰਦਾ ਵੀ ਕੋਈ ਢੰਗ ਦਾ ਲਿਆਉਣਾ ਚਾਹੀਦਾ ਹੈ। ਇਹ ਤੋਂ ਭਲਾ ਜਵਾਕ ਤੋਂ ਕਿੱਥੇ, ਤੇ ਤੂੜੀ ਤੇ ਕੰਮ ਕਰਨ ਵਾਲਾ ਹੈ।
ਗੱਲ ਮੰਨ ਗਿਆ।
ਚਾਹ ਬਣਾ ਲਓ ਜੀ।
ਹਾਂ, ਚਲੋ।
ਚਾਹ ਬਣਾਉਣੇ ਆਗੇ, ਇਹ ਤੋਂ ਪਹਿਲਾਂ ਚਾਹ ਕਈ ਵਾਰੀ ਤਾਂ ਪੀ ਹਟੇ।
ਕਿਹੜਾ ਹੁਣ ਕੀ ਲੈਣੀ?
ਪਤੰਦਰੋਂ, ਸਾਰਾ ਦਿਨ ਤੁਹਾਡਾ ਇਹੀ ਕੰਮ ਹੈ, ਤੁਹਾਨੂੰ ਤੇਜ਼ਾਬ ਤਜੂਬ ਨਹੀਂ ਬਣਦਾ ਕੇਵਲ ਓਏ? ਉਹ ਵਾਹ ਓਏ ਤੁਹਾਡੇ, ਇੱਥੇ ਤਾਂ ਦੋ ਵਾਰੀ ਚਾਹ ਪੀ ਲਈਏ, ਸਾਲਾ ਤੇਜ਼ਾਬ ਬਣਨ ਲੱਗ ਜਾਂਦਾ।
ਖਾਣੇ ਪੀਣੇ ਹੋਰ ਆਣਾ ਸੀਗਾ।
ਹੋਰ ਖਾਣ ਪੀਣ ਨੂੰ ਕੀ ਸਵਾਹ ਖਾਂਦੇ ਆ, ਆਹੀ ਰੋਟੀ ਅਸੀਂ ਖਾਂਦੇ ਆ ਜਿਹੜੀ ਤੁਸੀਂ ਖਾਂਦੇ ਹੋ।
ਰੋਟੀ ਰੋਟੀ ਕਦੋਂ ਲੈਣੀ ਜੀ?
ਰੋਟੀ ਦਾ ਉਹਨਾਂ ਦੇ ਰੋਟੀ ਠੀਕ ਨੇ, ਚਾਹ ਤੂੰ ਕਰਦੇ ਨੇ।
ਰੋਟੀ ਵੀ ਖਵਾਉਂਦੇ ਆ, ਕੋਈ ਨਹੀਂ ਤੁਹਾਨੂੰ। ਲੈ ਤੂੰ ਐਂ ਕਰ ਬਾਈ, ਆ ਮਾੜੀ ਜੀ ਨਾ ਇਹਨੂੰ ਤਹਾਂ ਨੂੰ ਮੋੜ ਲੈ ਤੇ ਇੱਥੇ ਪੱਲੀ ਵਿਛਾ ਕੇ ਸਾਰੀ ਇਹ ਸੈੱਟ ਕਰ ਦੋ। ਜਿਹੜੀਆਂ ਦੋ ਪੰਡਾਂ ਰਹਿ ਗਈਆਂ, ਇਹ ਮੇਰਾ ਵੀਰ ਚੱਕ ਕੇ ਸਾਰੀ ਉਹ ਖੂੰਜੇ ਚ ਲਾ ਦੋ ਉੱਤੇ। ਠੀਕ ਹੈ? ਆਉਣਾ ਮੈਂ, ਨਾਲੇ ਤੁਹਾਨੂੰ ਚਾਹ ਚੂਹ ਪਿਆਉਣੇ ਆ ਦੁਬਾਰੇ। ਕੰਮ ਦੇ ਨਹੀਂ, ਕਾਰ ਦੇ ਨਹੀਂ ਪਤੰਦਰ। ਦਿਹਾੜੀਆਂ ਜਿਹਾਂ ਦਾ ਵੀ ਯਾਰ ਸਰਿਆ ਪਿਆ। ਪਤੰਦਰ ਡੱਕਾ ਤੋੜਦੇ ਨਹੀਂ ਹੈਗੇ, ਲਾਰਿਆਂ ਤੇ ਜ਼ੋਰ ਆ ਸਾਰਾ ਦਿਨ। ਕੀ ਕਹੇ ਬੰਦਾ ਇਹਨਾਂ ਨੂੰ, ਸਾਲਾ ਜਿਉਣਾ ਹਰਾਮ ਕਰ ਰੱਖਿਆ। ਇੱਕ ਉਹ ਬੈਠੀ ਹੈ ਮੈਡਮ, ਨਾ ਭੈਣ ਚੋ ਚੜ੍ਹਦੇ ਦੀ ਨਾ ਲਹਿੰਦੇ ਦੀ, ਇੱਧਰੋਂ ਇਹਨੇ ਸੰਗ ਲਾ ਰੱਖੀ ਹੈ। ਤੇ ਸਾਰਾ ਦਿਨ ਇਸੇ ਦੀ ਬੈਠੀ ਰਹਿਣੀ ਐ, ਮਾੜਾ ਮੋਟਾ ਕਰ ਲਿਆ ਕਰ ਕੋਈ ਡੱਕਾ।
ਲੈ ਹੁਣ ਤਾਂ
ਉੱਥੇ ਸਵੇਰ ਦਾ ਖਪੀ ਜਾਂਦਾ ਮੈਂ ਉਹਨਾਂ ਨਾਲ।
ਕੋਈ ਨਾ ਫਿਰ, ਮਸਾਂ ਤਾਂ ਸੀਜ਼ਨ ਦਾ ਟਾਈਮ ਆਉਂਦਾ, ਦੱਸ ਕਿ ਤੂੰ ਲੀਸਾ ਉਹਨਾਂ ਕਿਸੇ ਪਾਸੇ
ਇਹ ਗੱਲ ਲਿੱਸੇ ਦੀ ਨਹੀਂ ਹੁੰਦੀ, ਤੂੰ ਐ ਸੋਚ ਕੇ ਦੇਖ ਪਾਗਲੇ, ਕਿ ਜਿਹੜੇ ਪਹਿਲਾਂ ਵਾਲਾ ਪੋਜ ਸੀਗਾ ਇਹਨਾਂ ਦਾ, ਸਾਡੀ ਉਮਰ ਦੇ ਸੀ, ਉਹ ਤਾਂ ਮਾੜਾ ਮੋਟਾ ਹਜੇ ਲਿਹਾਜ਼ ਤੇ ਸ਼ਰਮ ਸੋਚਦੇ ਸੀ, ਉਹ ਤਾਂ ਮਾੜਾ ਮੋਟਾ ਕਰ ਜਾਂਦੇ ਸੀ ਕੰਮ।
ਹਾਂ।
ਇਹਨਾਂ ਨੂੰ ਤਾਂ ਜੇ ਮਾੜਾ ਜਿਹਾ ਹਰਖ ਕੇ
ਇੱਕ ਦਿਹਾੜੀਆ ਹੋਰ ਪੁੱਛ ਲਾਂਦਾ।
ਇਹ ਦਿਹਾੜੀਆਂ ਨੂੰ ਮੇਰੇ ਮੂੰਹ ਚੋਂ ਕੁਛ ਹੋਰ ਸੁਣੀ ਸੀ, ਇਹਨਾਂ ਨੂੰ ਤਾਂ ਜੇ ਜੀ ਕਹੋ ਤਾਂ ਕੰਮ ਕਰਦੇ ਨੇ, ਆਪ ਨੂੰ ਖੜਨਾ ਪੈਂਦਾ ਹੈ। ਉਹ ਜਿਵੇਂ ਸਿਆਣੇ ਕਹਿੰਦੇ ਨੇ ਵੀ ਭੈਣ ਦੇ ਯਾਰ ਦੇ ਤਾਂ ਜੇ ਸ਼ਰੀਕ ਕੰਮ ਨਹੀਂ ਕਰੂ, ਧੁੱਪੇ ਤਾਂ ਮੱਚੂ। ਜੇ ਉਹਨਾਂ ਦੇ ਕੋਲੇ ਨਹੀਂ ਖੜਦਾ, ਉੱਥੇ ਗਰਦੇ ਚ ਉਹ ਕੀ ਪੱਲੀ ਪਾ ਕੇ ਦਿੰਦੇ ਨੇ? ਉਹ ਜਿਹੜਾ ਤਹਾਂ ਉਹ ਚੜਾ ਰੱਖਿਆ ਹੈਗਾ, ਉਹ ਮੱਖਣ, ਉਹ ਨਹੀਂ ਡੱਕਾ ਤੋੜਦਾ। ਉਹ ਅੱਗੇ ਤੂੜੀ ਉੜਦੀ ਹੈ ਜੀ, ਮੈਨੂੰ ਪਹਿਲਾਂ ਇੱਥੇ ਮੋਟਰ ਚਲਾ ਕੇ ਦਿਓ। ਉੱਤੋਂ ਮੇਰੇ ਸਾਲਿਆਂ ਨੇ ਲਾਈਟ ਕੱਟ ਰੱਖੀ ਹੈਗੀ।
ਤੂੰ ਮੈਨੂੰ ਹੀ ਦੇ ਦੇ ਦੋ ਰੋਟੀਆਂ ਲਾ ਕੇ, ਨਾਲੇ ਉਹਨਾਂ ਨੂੰ ਦੇ ਦੇ।
ਲਾਹੀ ਪਈ ਹੈਗੀ।
ਫਿਰ ਪਾ ਕੇ ਲੈ ਕੇ ਦੇਂਗੀ, ਫੇਰ ਹੀ ਖਾਵਾਂਗੇ।
ਲਿਆਦਾ ਨਹੀਂ ਹੈਗੀ, ਕਿਵੇਂ ਰੋਂਦਾ ਗਾ ਕਰਮਨ, ਤੈਨੂੰ ਤਾਂ ਕੰਮ ਕਰਨਾ ਬਲਾ ਹੀ ਔਖਾ ਗਾ।
ਭੈਣ ਚੋਦ ਜਦੋਂ ਮੈਂ ਛੜਾ ਸੀਗਾ ਉਦੋਂ ਵੀ ਆਹੀ ਹਾਲ ਸੀ, ਹੁਣ ਵਿਆਹੇ ਹੋਏ ਹੁਣ ਵੀ ਉਹੀ ਹਾਲ ਹੈ।
ਚੱਲ ਲਿਆਦਾ ਨਹੀਂ ਹੈਗੀ।
ਦੱਸ ਰਿਹਾ ਪਿਆ, ਇਦੋਂ ਤਾਂ ਉਹੀ ਜ਼ਿੰਦਗੀ ਵਧੀਆ ਸੀ ਛੜਿਆਂ ਵਾਲੀ, ਤੇ ਡੋਲਾ ਕਰਾ ਕੇ ਕੀ ਸੁੱਖ ਲੈ ਲਿਆ। ਆਹ ਕਿਹਦਾ ਆ ਗਿਆ? ਹੈਲੋ, ਹਾਂ ਕਿਵੇਂ ਐ? ਕਿੱਥੇ ਆ ਓਏ? ਬਸ ਆ ਗਿਆ ਫਿਰ, 2 ਮਿੰਟ ਰੁਕ ਗਿਆ। ਉਹ ਗੱਲ ਸੁਣ, ਆ ਰੋਟੀ ਜਵਾਕਾਂ ਨੂੰ ਦੇ ਦੀ ਇਹਨਾਂ ਨੂੰ, ਮੈਂ ਆਉਣਾ ਮਾੜਾ ਜਿਹਾ।
ਹਾਂਜੀ। ਠੀਕ ਆ। ਉਹ ਮੈਂ ਮਰ ਜਾਂ, ਕਿਵੇਂ ਪਏ ਨੇ ਲੰਮੀਆਂ ਤਾਣੀ। ਲੈ ਭਲਾਂ ਦੀ ਇਹਨਾਂ ਨੂੰ ਪੈਣ ਦੀ ਦਿਹਾੜੀ ਦਿੰਨੇ ਆਗੇ ਅਸੀਂ। ਚਾਚਾ ਜੀ, ਲੈ ਪਾਣੀ ਪੀ ਲਓ। ਮੈਂ ਤਾਂ ਇੱਥੇ ਦੇਖਣ ਆਈ ਸੀ ਕੋਈ ਕੰਮ ਕਾਰ ਕਰਦੇ ਨੇ ਕਿ ਨਾ। ਮੈਂ ਤਾਂ ਫੋਨ ਦੇਖਣ ਦੀ ਦਿਹਾੜੀਆਂ ਦਿੰਨੇ ਆ ਅਸੀਂ ਤੁਹਾਨੂੰ। ਉਹਨਾਂ ਦੀ ਜ਼ਰੂਰ ਹੈ ਨੀ ਗਾ, ਤੁਸੀਂ ਆਪ ਤੋਂ ਵੀ ਤਾਂ ਤੁਸੀਂ ਤਾਂ ਸਿਆਣੇ ਹੋ ਚਾਚਾ ਜੀ।
ਮੇਰੇ ਪਾਣੀ ਦਾ ਕੰਮ ਕਰੀਏ ਸਰਦਾਰ ਲੜੂ ਵਾਸਤੇ।
ਲੜੂਗੇ ਹੋਰ ਹੁਣ। ਮੈਂ ਚੰਗਾ ਭਲਾ ਕਿਹਾ, ਮੈਂ ਬੰਦੇ ਹੋਰ ਪੁੱਛ ਲੈ ਜੇ ਨਹੀਂ ਕੰਮ ਦੇ ਹੈਗੇ। ਸੀਜ਼ਨ ਦਾ ਟਾਈਮ ਹੈਗਾ, ਹਲੇ ਦੂਜੇ ਖੇਤਾਂ ਵਾਲੀ ਵੀ ਦਿਹਾੜੀ ਆ, ਉਹ ਹੋਣਗੇ ਉਧਰ ਆਣਗੇ ਤੂੜੀ ਕਰਨ।
ਕਰਦੇ ਆ ਭਾਈ, ਕਰਦੇ ਆ ਪਾਣੀ ਦਾ ਵੀ ਕੁੜੀ।
ਲੈ ਲੈ ਚਾਹ ਚੋ ਦੱਸ ਦਿਓ ਮੈਨੂੰ ਕਦੋਂ ਬਣਾਉਣੀ ਹੈਗੀ। ਉਹ 2 ਘੰਟੇ ਵਾਸਤੇ ਬਾਹਰ ਗਏ ਹੈਗੇ।
ਕੋਈ ਨੀ ਕਹਿੰਦਾ ਭਾਈ, ਪੀਲਾ ਦਾ ਪਾਣੀ ਓਏ।
ਲੱਗ ਜਾ ਚਾਚਾ ਜੀ ਕੰਮ ਤੇ, ਲੱਗ ਜਾ, ਲੱਗ ਜਾ।
ਕਰਦੇ ਕਰਦੇ ਭਾਈ, ਕਰਦੇ।
ਨਾ ਮੈਂ ਤਾਂ ਫੇਰ ਹੀ ਜਾਊਂਗੀ।
ਕੋਈ ਨੀ, ਕੋਈ ਕਰਦੇ ਭਾਈ, ਕਰਦੇ ਕਰਦੇ। ਉਹ ਖੜਾ ਬਣਾ ਖੜਾ।
ਚੱਲ ਖੜੇ ਹੋ। ਅਰੇ ਰੱਖ ਦੇ ਇਹਨੂੰ, ਬੰਦ ਕਰ ਦੇ ਬਈ, ਸਾਈਡ ਤੇ ਰੱਖ।
ਚੱਲ ਚੱਲ।
ਦਿਹਾੜੀ ਤਾਂ ਕਹਿੰਦੇ ਇੱਕ ਸੀਜ਼ਨ ਦਾ ਟਾਈਮ ਅਸੀਂ 800 ਲਵਾਂਗੇ। 800 ਕਾਹਦਾ ਦੇ ਦਈਏ ਭਲਾਂ ਦੀ?
ਕਿਵੇਂ ਮੋੜਾ?
ਠੀਕ ਹੈ, ਤੂੰ ਦੱਸ।
ਵਧੀਆ।
ਕਿਵੇਂ ਆ?
ਵਧੀਆ ਮੌਜਾਂ।
ਅੱਛਾ।
ਲਈ ਲਈ ਗੱਡੀ ਹੈਂ?
ਲੈ ਲਈ ਫਿਰ, ਸਰਦਾ ਨਹੀਂ ਸੀ ਯਾਰ, ਮੋਟਰਸਾਈਕਲ ਤੇ ਕਦੋਂ ਤੱਕ ਧੱਕੇ ਖਾਈ ਜਾਂਦੇ।
ਕਿੰਨੇ ਦੀ ਲਿਆਂਦੀ ਓਏ?
ਇਹਦਾ ਯਾਰ ਪੈਸੇ ਪੂਸੇ ਤਾਂ ਤੈਨੂੰ ਪਤਾ ਹੀ ਹੈ, ਉਹ ਰਾਤ ਨੀ ਬਰੇਟੇ ਵਾਲੀ।
ਹਾਂ।
ਉਦੋਂ ਲੈਣੇ ਸੀ ਯਾਰ ਪੈਸੇ, ਸ਼ੂਟ ਜਿਹਾ ਕਰਾਈ ਗਿਆ ਮੈਂ ਯਾਰ ਉਹਦੇ ਨਾਲ ਸਾਲ ਭਰ।
YouTube ਵਾਲੀ?
ਹਾਂ।
ਅੱਛਾ।
ਮੈਂ ਚੱਕ ਲਿਆ ਫਿਰ, ਕੱਲ ਜਾਂਦੀ ਸੀ ਉਧਰ, ਮੈਂ ਮਹਾ ਵੀ ਹਾਂ, ਗੱਡੀ ਤਾਂ ਘੈਂਟ ਹੈ।
ਸਹੀ ਗੱਲ ਹੈ ਨਾ। ਲਈ ਫਿਰਦੀ ਹੁੰਦੀ ਉਹ।
ਹਾਂ, ਲਈ ਫਿਰਦੀ ਸੀ, ਮੈਂ ਲੈ ਲਈ, ਪਰ ਇੱਕ ਕਮੀ ਹੈ ਬਸ, ਡੈਕ ਜਾਂ ਨਹੀਂ, ਫਿਰ ਡੈਕ ਦੀ ਜਗ੍ਹਾ ਤੇ ਮੈਂ ਆ ਲਿਆਂਦਾ।
ਡੈਕ ਡੁੱਕ ਤਾਂ ਚੱਲ ਲੱਗ ਜਾਂਦਾ ਬਾਅਦ ਚ।
ਨਾ ਦੇਖ, ਪੂਰਾ ਉੱਚੀ ਵੱਧ ਹੈ।
ਵਧੀਆ ਹੈ।
ਹੋਰ ਦੱਸ।
ਵਧੀਆ ਨਜ਼ਾਰਾ ਹੈ, ਜ਼ਿੰਦਗੀ ਟੱਪੀ ਜਾਂਦੀ ਹੈ।
ਵਢਾ ਲਈ ਕਣਕ ਕੁਣਕ?
ਹਾਂ, ਕਣਕ ਵੱਢਤੀ।
ਅੱਛਾ।
ਤੂੜੀ ਵਾਲੇ ਲੱਗ ਰਹੇ ਨੇ, ਲੇਬਰ ਵਾਲੇ।
ਚੱਲ ਵਧੀਆ ਵਧੀਆ।
ਪਾਈ ਜਾਂਦੇ ਨੇਗੇ।
ਹੈ ਓਏ, ਤੂੰ ਤਾਂ ਫਿਰ ਵਿਆਹ ਕਰਾ ਲੈ ਲੈਣਾ ਹੈ ਨਜ਼ਾਰੇ।
ਹੈਂ ਬਾਈ ਨਾ ਬਸ ਹੁਣ ਟਾਈਮ ਸੀਗਾ ਯਾਰ, ਇਦੂ ਬਾਅਦ ਕੌਣ ਕਰਦਾ ਡੋਲੇ?
ਹਾਂ ਪਰ ਯਾਰ ਮੇਰਾ ਤਾਂ ਹੋ ਹੀ ਨਹੀਂ।
ਪਹਿਲਾਂ ਹੀ ਮਸਾਂ ਹੋਇਆ।
ਤੇਰਾ ਤਾਂ ਯਾਰ ਹੁਣ ਕਿਹੜੇ ਹਿਸਾਬ ਨਾਲ, ਹੁਣ ਤੇਰਾ ਤਾਂ ਮੁਸ਼ਕਲ ਹੈ, ਮੈਨੂੰ ਲੱਗਦਾ ਵੀ ਨਹੀਂ ਵੀ ਤੇਰਾ ਹੋਊਗਾ।
ਕਿਵੇਂ?
ਬਸ ਤੇਰੇ ਆਦਤਾਂ ਦੇ ਹਿਸਾਬ ਨਾਲ ਹੁੰਦਾ ਹੁੰਦਾ ਹੈ।
ਅੱਛਾ।
ਤੁਸੀਂ ਆਦਤਾਂ ਨਹੀਂ ਚੇਂਜ ਕਰਦੇ।
ਇਹ ਵੀ ਗੱਲ ਹੈ।
ਹਾਂ, ਤੇ ਮੈਂ ਤਾਂ ਤੈਨੂੰ ਹੁਣ ਵੀ ਕਹਿੰਦਾ ਠਰਕਪਣਾ ਜਿਹਾ ਛੱਡ ਦੇ, ਹੋ ਜੂ।
ਅੱਛਾ।
ਜਦੋਂ ਆਉਂਦੇ ਸੀ ਰਿਸ਼ਤੇ ਉਦੋਂ ਤੂੰ ਕਰਾਇਆ ਨਹੀਂ, ਹੁਣ ਕੌਣ ਕਰੂਗਾ ਡੋਲੇ?
ਬਸ ਤੈਨੂੰ ਪਤਾ ਹੀ ਆ, ਉਮਰ ਲੰਘ ਗਈ ਹੁਣ ਤਾਂ। ਉਹ ਹੈਗੇ ਤਾਂ ਨਜ਼ਾਰੇ ਨੇ ਕਿ ਨਾ, ਸਹੀ ਦੱਸੀ।
ਪਰ ਨਜ਼ਾਰੇ ਨਜ਼ੂਰੇ ਤਾਂ ਯਾਰ ਦੇਖ ਆਈ ਹੈ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੁੰਦਾ ਹੈ।
ਵੀ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ।
ਹਾਂ, ਇਹ ਤਾਂ ਬਸ ਛੜੇ ਵਰਗੀ ਐਸ਼ ਨਹੀਂ, ਛੜਾ ਬਿਮਾਰ ਨਾ ਹੋਵੇ।
ਬਾਕੀ ਜੇ ਕੁੱਤਕੀ ਲੋਟ ਆ ਜੇ।
ਹਾਂ, ਇਹ ਤਾਂ ਯਾਰ ਬਿਜਲੀ ਦੀਆਂ ਤਾਰਾਂ ਨੇ, ਜੇ ਸਹੀ ਭਿੜ ਜਾਣ ਤਾਂ ਚੰਗੀਆਂ, ਨਹੀਂ ਤਾਂ ਟਰਾਂਸਫਾਰਮ ਮੱਚਦਾ ਹੀ ਹੈ।
ਪਰ ਆਉਂਦੀ ਕਿਸੇ ਕਿਸੇ ਦੇ ਲੋਟ ਹੈ। ਹਾਂ ਹਾਂ। ਹਾਂ। ਹਾਂ, ਨਹੀਂ ਤਾਂ ਫਿਰ ਮੱਚਦੀ ਹੈ।
ਹੋਰ ਕੋਈ ਨਹੀਂ, ਤੇਰਾ ਵੀ ਦੇਖ ਲੈ ਜੇ ਚਾਅ ਹੈ ਕੋਈ।
ਇਹ ਤਾਂ ਹੈ। ਦੇਖ ਲੈ ਜੇ ਕੋਈ ਹੈ।
ਹੈਗੀ ਤਾਂ ਯਾਰ ਹੁਣ ਰਿਸ਼ਤੇ ਰੁਸ਼ਤੇਦਾਰੀ 'ਚ ਤਾਂ ਕੋਈ ਹੈ ਨਹੀਂ, ਮੇਰੇ ਸਹੁਰਿਆਂ ਕਨੀ ਵੀ ਨਹੀਂ।
ਅੱਛਾ। ਨਹੀਂ,
ਬਸ ਐਂ ਵੀ ਕੋਈ ਮੁੱਲ ਮੱਲ ਦੀ ਤਾਂ ਇੰਤਜ਼ਾਮ ਹੋ ਜਾਊਗਾ।
ਯੂਪੀ ਚੋਂ?
ਯੂਪੀ ਚੋਂ ਕਿਤੋਂ ਵੀ ਮੁੱਲ ਦੀ ਖੀਰ ਖਾਣੀ ਹੈ, ਜਿੱਥੋਂ ਮਰਜ਼ੀ ਖਾ ਲੈ।
ਮੈਂ ਤਾਂ ਫਿਰ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਮੇਰਾ ਵੀ ਕਰਾ ਦੇ ਕਿਤੋਂ।
ਮੈਂ ਨਾ ਚੱਲ ਕਰਦਾ ਕੋਸ਼ਿਸ਼ ਕਿਤੇ ਨਾ ਕਿਤੇ, ਨਾਲੇ ਯਾਰ ਹੁਣ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਖੜਨ ਦਾ, ਨਾਲੇ ਤਾਂ ਲੇਬਰ ਵਾਲੇ ਲੱਗ ਰਹੇ ਆ।
ਹੁਣ ਕਾਹਨੂੰ ਖੜਨਾ ਬਾਈ, ਹੁਣ ਤਾਂ ਤੁਹਾਡਾ ਵਿਆਹ ਹੋ ਗਿਆ, ਹੁਣ ਤਾਂ ਮਰਜ਼ੀ ਹੈ ਫਿਰ।
ਉਹ ਗੱਲ ਵਿਆਹ ਦੀ ਨਹੀਂ ਹੈਗੀ ਮੌੜਾ, ਕਾਰਨ ਪਤਾ ਕੀ ਹੈ, ਥੋੜਾ ਜਿਹਾ ਫਿਰ ਦੇਖਣਾ ਪੈਂਦਾ ਹੈ।
ਹਾਂ। ਹਾਂ। ਹਾਂ।
ਰੋਟੀ ਪਾ ਰੱਖੀ ਸੀ ਤੇਰੀ ਭਰਜਾਈ ਨੇ, ਹੁਣ ਕਹਿ ਕੇ ਆਇਆ ਸੀ।
ਚੱਲ ਬਾਈ ਖਾ ਫਿਰ, ਅਸੀਂ ਤਾਂ ਆਪ ਹੀ ਹੱਥ ਚੁੱਕਣੇ ਨੇ।
ਆ ਜਾ, ਤੂੰ ਖਾਣੀ ਆ ਤਾਂ ਆ ਜਾ, ਚਾਹ ਪਾਣੀ ਪੀ ਕੇ ਵਗ ਜੀ।
ਨਾ ਨਾ, ਫਿਰ ਮੈਂ ਤਾਂ ਚੱਲਦਾ। ਮੈਂ ਤਾਂ ਤੈਨੂੰ ਗੱਡੀ ਦਿਖਾਇਆ।
ਗੱਡੀ ਤਾਂ ਸੋਹਣੀ ਐ, ਜੇ ਕਦੇ ਮੰਗਵੀਂ ਰਹੇਗਾ ਫੇਰ ਹੀ ਐ।
ਉਹ ਲੈ ਜੀ, ਤੈਨੂੰ ਜਵਾਬ ਹੈ ਗੱਡੀ ਨੂੰ।
ਉਹ ਤਾਂ ਚੱਲ ਕੋਈ ਨਹੀਂ, ਆ ਜਾ, ਜੇ ਚਾਹ ਪੀਏਗਾ ਤਾਂ ਓਏ, ਫਿਰ ਬਾਅਦ ਚ ਕਹੀ ਜਾਏਗਾ ਪੁੱਛੀ ਨਹੀਂ ਚਾਹ।
ਨਾ ਬਸ ਮੈਂ ਤਾਂ ਚੱਲਦਾ ਫਿਰ। ਨਾ ਨਾ, ਚੱਲਦਾ ਮੈਂ।
ਤੂੰ ਵਗ ਜਾ ਵਗ ਜਾ, ਤੂੰ ਧਾਰ ਕਢਾਉਣੀ ਆ ਕੁੜੀ ਚੋਦ ਤੇ ਵਿਹਲੇ ਕਿੱਥੇ ਆ ਗਏ ਨੇ, ਬਹੁਤ ਕਰਦਾ ਪੈਂਦਾ ਆ। ਕਿਹਦਾ ਆ ਗਿਆ? ਹੈਲੋ,
ਹੈਲੋ।
ਹਾਂ ਕਿਵੇਂ ਐ?
ਉਹ ਠੀਕ ਹੈ, ਮੈਂ ਤਾਂ ਐਂ ਕਹਿੰਦਾ ਸੀ ਯਾਰ, ਗੱਡੀ ਹੋ ਰਹੀ ਹੈ ਯਾਰ ਪੈਂਚਰ, ਮੈਨੂੰ ਮੋਟਰਸਾਈਕਲ ਚਾਹੀਦਾ ਸੀ 2 ਘੰਟੇ ਵਾਸਤੇ।
ਮੋਟਰਸਾਈਕਲ ਘਰੇ ਖੜਿਆ, ਲੈ ਜਾ ਫਿਰ।
ਉਹ ਯਾਰ ਫੜਾ ਜਾ।
ਉਹ ਮੈਂ ਤਾਂ ਨਾ ਪਤਾ ਕੀ ਹੈ, ਗੱਡੀ ਲੱਗ ਰਿਹਾ ਯਾਰ ਸਾਫ਼ ਕਰਨ, ਤੇ ਮੈਂ ਜਾ ਕੇ ਆਉਣਾ ਸ਼ਹਿਰ, ਮੋਟਰਸਾਈਕਲ ਪਿਆ।
ਤੇ ਆਧਾਰ ਕਾਰਡ ਜਾਂ ਸੀ ਪਿਆ ਸੀ ਇੱਕ ਮੇਰਾ ਤੇਰੇ ਲਵੇ।
ਨਾਲੇ ਤਾਂ ਤੇਰੇ ਜਿਹੜੇ ਕਾਗਜ਼ ਨੇ
ਹਾਂ।
ਉਹ ਉੱਥੇ ਹੀ ਪਏ ਨੇ, ਮੋਟਰਸਾਈਕਲ ਦੀ ਚਾਬੀ ਵਿੱਚ ਪਈ ਐ।
ਅੱਛਾ। ਓਕੇ।
ਮੈਂ ਲੇਟ ਹੋ ਰਿਹਾ, ਨਹੀਂ ਮੈਂ ਤੈਨੂੰ ਫੜਾ ਵੀ ਜਾਂਦਾ।
ਠੀਕ ਹੈ।
ਤੂੰ ਲੈ ਜਾ, ਤੇ ਚਾਬੀ ਵਿੱਚ ਪਈ ਐ ਮੋਟਰਸਾਈਕਲ ਦੇ, ਕਾਗਜ਼ ਕੂਗਜ਼ ਐਂ ਕਰੀ ਤੇਰੀ ਭਰਜਾਈ ਤੋਂ ਲੈ ਜੀ ਫੜ ਕੇ, ਸਾਹਮਣੇ ਪਏ ਨੇ। ਠੀਕ ਹੈ, ਆ ਲੈ ਜਾ ਮੇਰਾ ਵੀਰ, ਨਹੀਂ ਮੈਂ ਛੱਡ ਜਾਂਦਾ, ਮੈਂ ਲੇਟ ਹੋ ਰਿਹਾ ਯਾਰ।
ਠੀਕ ਹੈ ਬਾਈ, ਠੀਕ। ਓਕੇ ਓਕੇ ਬਾਈ, ਛੱਡ।
ਆ ਜਾ ਆ ਜਾ। ਇਹ ਪਤੰਦਰ ਸਾਰਾ ਕੁਛ ਐਂ ਭਾਲਦੇ ਨੇ ਵੀ ਅਗਲਾ ਹੀ ਕਰੀ ਜਾਵੇ, ਬਹੂਆਂ ਤੋਂ ਜ਼ੋਰ ਮਰਾਉਂਦੇ ਨੇ। ਉਹ ਲੱਗ ਰਹੀ ਆ ਲੈ ਧੁੱਪੇ ਪਿਆਜ਼ ਪੱਟਣ ਹੁਣ, ਇਹਦਾ ਵੀ ਸਰੇ ਹੀ ਪਿਆ।
ਇਹ ਗੱਲ ਸੁਣ ਮੇਰੀ।
ਹਾਂਜੀ।
ਇਹਨੂੰ ਠੰਡੇ ਹੋਏ ਪੱਟ ਲੈਂਦੀ ਮਾੜਾ ਜਿਹਾ।
ਇਹ ਤਾਂ ਮੈਂ ਧੋ ਕੇ ਪੱਟਿਆ ਗਿਆ, ਉਹ ਤੜਕਾ ਜਿਹਾ ਲਾਉਣਾ ਸੀਗਾ ਸਬਜ਼ੀ।
ਤੂੰ ਵੀ ਸ਼ਾਮ ਵਾਲੇ ਕੰਮ ਦੁਪਹਿਰੇ ਲੱਗ ਜਾਂਦੀ ਹੈ ਕਰ।
ਕੋਈ ਨਾ, ਫਿਰ ਦੋ ਕੁ ਨਾਲ ਤਾਂ ਕੀ ਉਹ ਹੁੰਦਾ ਸੀ।
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਜਾ ਕੇ ਆਉਣਾ ਮਾੜਾ ਜਿਹਾ ਸ਼ਹਿਰ 'ਚ।
ਹਾਂਜੀ। ਸ਼ਹਿਰ ਚ? ਅੱਛਾ, ਠੀਕ ਹੈ, ਜਾਇਓ।
ਹਾਂ, ਕੰਮ ਜਾ ਕੇ ਆਉਂਦਾ ਸੀ। ਤੇ ਤੂੰ ਨਾ ਐਂ ਕਰੀਂ, ਇੱਕ ਤਾਂ ਉਹ ਆਊਗਾ ਮੌੜ, ਉਹ ਲਿਹਾਜੀ ਹੈ ਮੇਰਾ, ਉਹ ਹੈਗਾ ਮੇਰਾ ਦੋਸਤ ਹੈ।
ਅੱਛਾ। ਮੋੜ ਕੌਣ?
ਉਹ ਮੋਟਰਸਾਈਕਲ ਲੈ ਕੇ ਜਾਊਗਾ, ਇੱਕ ਜਿਹੜੇ ਮੈਂ ਤੈਨੂੰ ਕਾਗਜ਼ ਜਿਹੇ ਫੜਾਏ ਸੀਗੇ ਉਹਨੂੰ ਫੜਾ ਦੀ।
ਅੱਛਾ, ਚਲੋ। ਅੱਛਾ, ਕਈ ਦਿਨ ਹੋ ਗਏ ਜਿਹੜੇ ਉਹ ਫੜਾਏ ਸੀ।
ਹਾਂ, ਉਹ ਫੜਾ ਦੀ ਉਸ ਨੂੰ,
ਠੀਕ ਹੈ।
ਧਿਆਨ ਜੇ ਨਾਲ ਫੜਾ ਦੀ।
ਠੀਕ ਹੈ ਜੀ, ਠੀਕ।
ਮੈਨੂੰ ਲੱਗ ਜਾਣਗੇ 2 ਘੰਟੇ।
ਓਏ ਗੋਲ ਦੇ ਬਾਹਰ।
ਕੌਣ ਆ ਤੂੰ? ਮਰਦ ਜਨਾਨੀ ਨੀ ਦੇਖੀ।
ਓ ਹੋ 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 ਹੋ, ਹਾਂ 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 ਹਾਂ, ਸਹੀ ਬਾਤ ਹੈ ਬਈ, ਮੈਨੂੰ ਲੱਗੇ ਬੰਬੇ ਲਿਆਂਦੀ। ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਕੌਣ ਆ ਭਾਈ ਤੂੰ?
ਮੈਂ ਮੋਟਰਸਾਈਕਲ ਲੈਣਾ ਆਇਆ ਤਾ ਭਰਜਾਈ।
ਉਹ ਜਿਹੜਾ ਤੇਰਾ ਨਾਂ ਲੰਦਾ ਸੀ ਮੋੜ ਮਾੜ, ਉਹ ਤੇਰਾ ਬਾਈ ਉਹ ਆ?
हाँ हाँ हाँ, मैं ही हूँ, मैं ही हूँ।
ਅੱਛਾ, ਤੂੰ ਆ, ਠੀਕ ਹੈ।
भाभी तेरी तो रब ने सुन ली, बाई की तो बहुत सोहनी है, बहुत सोहनी, अति सुंदर, अति सुंदर।
ਚੱਲ ਬਈ, ਉਹ ਲੈ ਜਾ ਫਿਰ ਮੋਟਰਸਾਈਕਲ।
माता पार्वती वर्गी लगे जमा।
ਠੀਕ ਆ ਬਈ, ਚੰਗਾ, ਆ ਜਾ।
हाँ, पर वो शिव जी नहीं था तो मैं कंस से कंस उसके नाल कड़े करा लिया था ब्याह।
ਬਈ ਚੰਗਾ, ਤੈਨੂੰ ਉਹ ਚੀਜ਼ ਦਿੰਦਾ ਸਾਧਨ, ਉੱਪਰੋਂ ਤੂੰ ਉਸੇ ਦੇ ਪੈਰ ਤੇ ਟਿੱਚਰਾਂ ਕਰ ਰਿਹਾ।
हाँ हाँ, नहीं ਆਪਾਂ तो चंगी बात
ਐ ਕਰ, ਗੱਲ ਸੁਣ, ਮੋਟਰਸਾਈਕਲ ਲੈ ਕੇ ਲੰਘ ਜਾ, ਮੈਂ ਤਾਂ ਉਰੀ ਖੜੀ ਆ, ਮੈਨੂੰ ਤਾਂ ਤੇਰੇ ਲੱਛਣ ਜੇ ਕੁਛ ਠੀਕ ਨਹੀਂ ਲੱਗਦੇ।
नहीं। ਕਾਗਜ਼ ਪੱਤਰ ਵੀ ਚਾਹੀਏ ਤੇ ਭਾਬੀ।
ਹਾਂ, ਕਾਗਜ਼ ਪੱਤਰ ਵੀ ਕਾਗਜ਼, ਚੱਲ ਮੈਂ ਲਿਆ ਕੇ ਦਿੰਦੀ ਚੱਕ ਕੇ।
ਹਾਂ, ਆਧਾਰ ਕਾਰਡ ਲਿਆ ਚੱਕ ਕੇ ਲਿਆ।
ਲਿਆਉਣੀ।
ਪਿਛੋਕੜ ਤਕੜਾ ਹੈ। ਆਇਆ ਭਰਜਾਈ, ਆਇਆ ਬਾਗਬਾਨੇ।
ਕੀ ਕਹੀ ਜਾਂਦਾ ਵੇ?
ਨਹੀਂ ਨਹੀਂ, ਭਗਵਾਨ ਕੌਰ ਕਹਿੰਦਾ ਮੈਂ ਭਗਵਾਨ ਕਾ।
ਲੈ ਫੜਾ ਆਧਾਰ ਕਾਰਡ ਕਾ ਜੱਤਰ ਵੀਰਾ।
ਅੱਛਾ, ਆਧਾਰ ਕਾਰਡ, ਹਾਂ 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 ਹਾਂ, ਰੰਗੇ ਲੱਗੇ ਆਧਾਰ ਕਾਰਡ ਨੂੰ ਤਾਂ ਬਟੇਗੀ।
ਕਹੇ।
ਇੱਕ ਬਾਤ ਹੋਰ ਕਹਿੰਦਾ ਭਰਜਾਈ, ਲੈਨੇ ਹੋ ਕਰ, ਮੇਰੇ ਪੇ तो आया नहीं गया ब्याह मैं तेरे ले शगन ना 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 शगना के पैसे नहीं रखा करते कि पता मैं मेरी बात तो सुन गुड्डी, ਫੜ ਫੜ, आ हा हा, ले ले ले, अच्छा, हैं?
ਹਾਂ। ਨਾ ਨਾ, ਬਸ। ਨਾ, ਕੋਈ ਨਾ, ਬਸ ਕੋਈ ਨਾ। ਨਾ, ਕੋਈ ਨਾ। ਚਲ ਕੋਈ ਨਾ।
हाँ, हाथ बड़े कुले, हाथ भी देख लूं, मैं बाबा भी हूँ।
ਅੱਛਾ।
हाँ, आ हा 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 हा, ਵੱਡੀ ਮਾਸਟਰ ਨਹੀਂ ਲੱਗੇਂਗੀ
ਹੁਣ ਤਾਂ ਕਿਹੜਾ ਲੱਗਾਂਗੇ, ਹੁਣ ਤਾਂ ਲੱਗ ਕੇ ਕਿਹੜਾ ਲੱਗਣਾ।
ना ਲੱਗੇਂਗੀ। या देख, पढ़ाई बहुत करी हुई है तेरी, या देख।
ਉਹ ਤਾਂ ਹੈਗੀ ਆ।
हाँ देख, करी हुई है ना। मन ਥਾਰ ਪਸੰਦ ਹੈ ਤੈਨੂੰ?
ਘਰਦਿਆਂ ਨੇ ਵਿਆਹ ਕਰਤਾ ਮੇਰੇ, ਮੈਂ ਕੀ ਕਰਾਂ। ਹਾਂ ਹਾਂ, ਆਹ ਤਾਂ।
ਮੰਨਦੇ ਹੈ ਹੁਣ ਤਾਂ ਨਾ ਦੱਸ, ਮੈਂ ਮੰਨੇ।
ਹਾਂ, ਮੰਨਦੇ ਆ, ਥਾਰ ਤਾਂ ਵਧੀਆ ਹੈ।
ਮੈਂ ਅੱਗੇ ਅੱਗੇ ਨਹੀਂ ਮੈਂ ਦੱਸ ਸਕਦਾ।
ਅੱਛਾ।
ਹਾਂ, ਅੱਗੇ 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 ਨਾ ਘਰ ਵਾਲਾ ਤੇਰਾ ਤੈਨੂੰ ਜਮਾ ਪਿਆਰ ਨਹੀਂ।
ਫਿਰ ਤਾਂ
ਦੱਸ ਬਾਤ ਸੱਚੀ ਹੈ ਕਿ ਝੂਠੀ ਹੈ, ਦੱਸ।
ਥੋੜਾ ਥੋੜਾ ਐ ਤਾਂ ਹੁਣ ਫਿਰ ਲੜਾਈ ਲੜੋਈ
ਨਾ ਨਾ ਨਾ, 95% ਪਿਆਰ ਨਹੀਂ ਕਰਦਾ, 5% ਕਰੇ।
ਇੰਨਾ ਘੱਟ ਕਰਦਾ ਹੈ।
ਹਾਂ ਹਾਂ ਹਾਂ, ਯਾ ਦੇਖ, ਯਾ ਦੇਖ, ਤੇਰੀ ਉਸਕੇ ਵਿੱਚ ਤੇਰੇ ਪਿਆਰ ਕੇ ਵਿੱਚ ਬੰਦਾ ਬੈਠਾ ਇੱਕ ਲਾਲ ਪੱਗ ਵਾਲਾ, ਉਹ ਤੈਨੂੰ ਬਹੁਤ ਪਿਆਰ ਕਰੇ।
ਬਈ ਫਿਰ ਉਹ ਲੈ।
ਯਾ ਦੇਖ, ਯਾ ਬੈਠਾ।
ਐਵੇਂ ਦਾ ਤਾਂ ਕੋਈ ਹੈ ਨਹੀਂਗਾ।
ਕੋਈ ਲਾਲ ਪੱਗ ਵਾਲਾ ਉਹ ਦੇਖ, ਖਿਆਲ ਕਰ, ਆਇਆ ਬੈਠਾ, ਇਹ ਬੈਠਾ, ਆਲੇ ਦਾਲੇ ਵੀ ਹੋ ਸਕੇ, ਆਲੇ ਦਾਲੇ ਵੀ ਹੋ ਸਕੇ। ਇਹ ਦੇਖ।
ਹਾਂ ਤੂੰ ਤਾਂ ਆਪਦੇ ਆਪ ਨੂੰ ਕਹੀ ਜਾਂਦਾ ਗਾ, ਮਰਨ ਜੋਗਾ ਢਹਿ ਜਾਣੇ।
ਇਹ ਲੈ ਨਾ ਕੋਰਸ ਕਰੇ ਹੋਇਆ ਮੇਰਾ, ਲੈ ਚੱਕ, ਸਲਾਮੀ ਤੋਂ ਚੱਕ।
ਨਾ ਬਸ, ਚੱਕ 100 ਰੁਪਿਆ ਸਲਾਮੀ ਕਿਹੜਾ ਤੂੰ ਬਾਹਰੇ ਦੇ ਕੇ ਜਾ ਰਹੇਗਾ।
ਇਹ ਨਾ ਕੋੜਨੇ, ਨਿਆਉ ਨਾ ਕਰ।
ਨਾ ਬਸ ਰਹਿਣ ਦੇ, ਮੈਂ ਨੀ ਲੈਂਦੀ ਹੈਗੀ।
ਇਹ ਨਿਆਉ ਨਾ ਕਰ, ਨਿਆਉ ਨਾ ਕਰ, ਇਹ ਲੈ।
ਨਾ ਬਸ, ਚੱਕ ਲਾ ਆਪਦੇ ਨਾ, ਲੈ ਫੜ, ਤੇਲ ਪਵਾ ਲਈ ਪਰੇ ਆਪਦੇ ਚ।
ਹੈਂ?
ਆਹੋ, ਭਾਗ ਜਾ, ਲੰਘ ਜਾ ਕਰਾ।
ਚੱਲ ਕੋਈ ਨਹੀਂ, ਫਿਰ ਤੇਰੀ ਮਰਜ਼ੀ ਹੈ।
ਮੈਂ ਲਾਲ ਪੱਗ ਵਾਲੇ ਦਾ ਹਜੇ ਤੂੰ ਹੱਥ ਦੇਖਦਾਗਾ।
ਹੈਂ? ਨਹੀਂ, ਮੈਂ ਨਹੀਂ ਮੈਂ ਤੇਰੇ ਕੋਈ ਬਹਿਣ ਬੂਣ ਨਹੀਂ ਹੈਗੀ।
ਕਾਹਦੇ ਵਾਸਤੇ?
ਮੈਂ ਵਿਆਹ ਕਰਵਾ ਦਿੰਦੀ ਤੇਰਾ।
ਹਾਏ ਵੇ, ਤੇਰੀ ਸ਼ਕਲ ਸੂਰਤ ਹੈਗੀ ਆ? ਪਹਿਲਾਂ ਟੋਬੇ 'ਚ ਜਾ ਕੇ ਮੂੰਹ ਧੋਇਆ।
ਅੱਛਾ, ਫਿਰ ਉਹ ਜੇ ਵਿਆਹ ਮੋੜ ਦੋ ਤੇ ਬਾਅਦ ਦੋਨੋਂ ਆ।
ਕਹਿ ਦਿੰਦੇ ਨੇ ਕਿ ਤੂੰ ਕੋਈ ਨਹੀਂ ਕਿ ਤੇਰਾ ਕਿੱਥੋਂ ਹੋਊਗਾ ਡੋਲਾ।
ਫਿਰ ਕਰਕੇ ਦੇਖ ਲੈਣਾ, ਕੀ ਪਤਾ ਹੋ ਜੇ।
ਬਸ ਰਹਿਣ ਦੇ, ਉਹ ਕਰਾ ਦੇ ਤੈਨੂੰ ਵਿਆਹ।
ਨਹੀਂ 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 ਨਹੀਂ, ਰਹਿਣ ਦੇ।
ਕਹਾ ਤੂੰ ਹੈਗਾ ਖਬਰ ਪਿੰਡ 'ਚ ਕਿੰਨੀਆਂ ਕੁ ਨੂੰ ਛੇੜਦਾ, ਕਿੰਨੀਆਂ ਕੁ ਤੂੰ ਛਿੱਤਰ ਖਾਂਦਾ ਹੋਣਾ।
ਨਹੀਂ ਨਹੀਂ, ਰਹਿਣ ਦੇ। ਕਿਉਂ? ਮੈਂ ਕੈਂਚੀ ਬਹੁਤ ਭੈੜੀ ਲਾਨਾ ਭਾਬੀ, ਲਿਖਣੇ ਉਹ ਕਰਕੇ ਆਏ ਨਾ।
ਹਾਏ
ਇਹ ਨਾ ਨਾ ਨਾ, ਕੁਛ ਨਹੀਂ ਹੁੰਦਾ। ਮੇਰੀ ਬਾਤ ਸੁਣ।
ਹਾਂ
ਆ ਜਾ, ਆ ਜਾ, ਗੱਲ ਤੋਂ ਸੁਣ।
ਹਾਂ।
ਉਰੇ ਉਰੇ ਪਿੱਛੇ ਬੈਠ।
ਨਾ ਮੈਂ ਨਹੀਂ ਗਈ।
ਉਰੇ ਉਰੇ ਤੋਂ ਬੈਠ ਪਿੱਛੇ। ਤੈਨੂੰ ਤੈਨੂੰ ਮੈਂ ਝੂਟਾ ਦੇ ਕੇ ਦਿਖਾਊਂ।
ਨਾ ਮੈਂ
ਤੇਰੇ ਘਰ ਵਾਲਿਆਂ ਨੇ ਦੇ ਕਦੇ ਝੂਟਾ ਤੈਨੂੰ?
ਨਾ ਹੋਰ ਹੁਣ ਅਸੀਂ ਜਾਂਦੇ ਹਾਂ, ਅਸੀਂ ਤਾਂ ਗੱਡੀ 'ਚ ਜਾਂਦੇ ਹਾਂ, ਅਸੀਂ ਨੀ ਕਦੇ ਮੋਟਰਸਾਈਕਲ ਤੇ।
ਆ ਆ ਜਾ, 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 ਇੱਕ ਵਾਰੀ ਆ ਜਾ, ਇੱਕ ਵਾਰੀ ਆ ਜਾ, ਬੈਠ ਤੋਂ ਜਾ, ਬੈਠ ਤੋਂ ਜਾ।
ਹੁਣ ਸਾਡੇ ਗੱਡੀ ਖੜੀ ਆ, ਸਾਡੇ 30-35 ਲੱਖ ਦੀ ਗੱਡੀ ਖੜੀ ਆ, ਮੈਂ ਮੋਟਰਸਾਈਕਲ ਤੇ ਬੈਠੂੰਗੀ।
ਇੱਕ ਕੋਈ ਨਹੀਂ, ਕੋਈ ਨਹੀਂ, ਬਹਿ ਜਾ।
ਮੈਂ ਵੀ ਮਿੱਤਰ ਅੱਜ ਤੱਕ ਕੱਦੂ ਦੀ ਸਬਜ਼ੀ ਹੁਣ ਪਾਈ ਹੈ ਜਾ ਕੇ, ਭੁੱਖ ਵੀ ਬਹੁਤ ਲੱਗ ਰਹੀ ਹੈ। ਆਹ ਕਿਹੜਾ ਓਏ, ਇਹ ਕਿਹੜਾ ਬੈਠਾ ਹੈ? ਇਹ ਤਾਂ ਮੇਰਾ ਹਾਂ, ਇਹ ਤਾਂ ਮੇਰੇ ਵਾਲਾ ਦੋਸਤ ਹੈ ਯਾਰ। ਮੇਰੇ ਸਾਥ ਨੇ ਯਾਰ ਚਾਰ ਮਾਰ ਕਰਨ ਲੱਗ ਰਹੇ ਤਾਂ ਇਹਨੂੰ ਤਾਂ ਪਿਆ ਪਤਾ ਭੈਣ ਦੀ ਜਾਨ ਹੈ। ਦੰਦ ਕਿੱਥੇ ਆ ਭੈਣ ਦੀ, ਇਹਨੂੰ ਤਾਂ ਪਿਆ
ਆ ਜਾ, ਆ ਜਾ ਬੁੱਗੇ, ਆ ਜਾ, ਆ ਜਾ, ਚੱਲਾਂਗੇ, ਚੱਲਾਂਗੇ ਬੁੱਗੇ, ਚੱਲਾਂਗੇ।
ਮੈਂ ਨਹੀਂ ਬੈਂਦੀ ਹੈਗੀ ਨਾ ਬਸ ਕਿੱਥੇ ਚੱਲੇਗਾ?
ਬੁੱਗੇਗਾ ਖਸਮਾਂ ਦੇ ਨੇ।
ਹਾਏ ਜੀ, ਆ ਕੀ ਕਰਤਾ ਸੋਨੇ?
ਕਰਨਾ ਕੀ ਸੀ? ਮੇਰਾ ਸਾਲਾ ਮਰਨ ਲੱਗਿਆ ਵੀ ਉੱਤੇ ਡਿੱਗਦਾ।
ਕਿ ਤੁਸੀਂ ਗਲਤ ਸਮਝ ਗਏ, ਇਹ ਚੌੜ ਕਰੀ ਜਾਂਦਾ ਸੀਗਾ।
ਇੱਕ ਤੇਰੇ ਮਾਰੂ ਸਾਲੀ ਹੋਈ ਆ ਚੌੜ ਦੀ।
ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਤੂੰ ਸੁਣ, ਤੈਨੂੰ ਵੀ ਸਾਲਿਆਂ ਨੇ ਸਾਰੇ ਪਿੰਡ 'ਚ ਬਦਨਾਮ ਕਰ ਰੱਖਿਆ ਸੀ। ਕਰਦਾ ਤੁਹਾਡਾ ਹੀਲਾ ਕੋਈ ਨਾ ਕੋਈ।